ਪੰਜਾਬ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਗੁਟਕਾ ਸਾਹਿਬ ਜੀ ਦੀ ਬੇਅਦਬੀ ਦੇ ਮਾਮਲੇ ਦਿਨੋਂ ਦਿਨ ਵੱਧਦੇ ਹੀ ਜਾ ਰਹੇ ਨੇ। ਅੱਜ ਜਗਰਾਉਂ ਵਿਖੇ ਅਜੀਤ ਨਗਰ ਮੁਹੱਲੇ ਵਿੱਚ ਗੁਰੂ ਸਾਹਿਬ ਜੀ ਦੇ ਪੰਜ ਬਾਣੀਆਂ ਦੇ ਗੁਟਕਾ ਸਾਹਿਬ ਜੀ ਦੀ ਬੇਅਦਬੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਗਰਾਉਂ ਵਿਖੇ ਸਿੱਖ ਸੰਗਤਾਂ ਨੇ ਰਾਏਕੋਟ ਮੁੱਖ ਮਾਰਗ ਤੇ ਧਰਨਾ ਲਗਾ ਕੇ ਰੋਡ ਜਾਮ ਕੀਤਾ ਹੋਇਆ ਸੀ, ਪਰ ਬਾਅਦ ਵਿੱਚ ਪ੍ਰਸ਼ਾਸਨ ਵੱਲੋਂ ਤਿੰਨ ਦਿਨਾਂ ਦੀ ਮੋਹਲਤ ਮੰਗੀ ਗਈ, ਜਿਸ ਨੂੰ ਸਿੱਖ ਸੰਗਤਾਂ ਨੇ ਪ੍ਰਵਾਨ ਕਰ ਲਿਆ ਤੇ ਪੁਲਿਸ ਨੂੰ ਦੋਸ਼ੀ ਨੂੰ ਫੜਨ ਲਈ ਤਿੰਨ ਦਿਨ ਦਾ ਅਲਟੀਮੇਟਮ ਦਿੱਤਾ ਗਿਆ। ਇੱਥੇ ਸਿੱਖ ਸੰਗਤਾਂ ਦਾ ਕਹਿਣਾ ਹੈ ਕਿ ਤਿੰਨ ਦਿਨਾਂ ਤੋਂ ਬਾਅਦ ਸਿੱਖ ਜਥੇਬੰਦੀਆਂ ਦੀ ਇੱਕ ਵੱਡੀ ਇਕੱਤਰਤਾ ਜਗਰਾਉਂ ਵਿਖੇ ਕੀਤੀ ਜਾਵੇਗੀ।
ਹਾਂਜੀ, ਸਵੇਰੇ ਜਦੋਂ ਅਸੀਂ ਉੱਠੇ ਆ, ਬਾਹਰ ਨਿਕਲੇ ਆ ਸਾਜਰੇ, ਤੇ ਉਸੇ ਟਾਈਮ ਹੀ ਦੇਖਿਆ ਤਾਂ ਬਾਹਰ ਬੇਅਦਬੀ ਕੀਤੀ ਹੋਈ ਸੀ ਗੁਰੂ ਸਾਹਿਬ ਜੀ ਦੀ। ਪੰਜਾਂ ਬਾਣੀਆਂ ਦਾ ਪਾਠ ਸੀਗਾ, ਜਪਜੀ ਸਾਹਿਬ, ਨਿਤਨੇਮ। ਸਰ ਦੇਖ ਕੇ ਬਹੁਤ ਦੁੱਖ ਹੋਇਆ ਉਸੇ ਟਾਈਮ ਤੇ। ਜਿਉਂ ਅਸੀਂ ਬਾਹਰ ਨਿਕਲੇ ਆ ਘਰੋਂ, ਅਸੀਂ ਅੰਦਰ ਜਾ ਕੇ ਨਹੀਂ ਦੇਖਿਆ ਹੈਗਾ ਘਰੇ ਵੀ, ਉਦੋਂ ਦੇ ਅਸੀਂ ਬਾਹਰ ਹੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੋ ਪਿਛਲੇ ਸਮੇਂ ਤੋਂ ਪੰਜਾਬ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀ ਦੀਆਂ ਘਟਨਾਵਾਂ ਲੜੀਵਾਰੀ ਵਾਪਰ ਰਹੀਆਂ, ਕਿਉਂਕਿ ਚੜ੍ਹਦੇ ਸੂਰਜ ਦੇ ਨਾਲ ਕਿਤੇ ਨਾ ਕਿਤੇ ਕੋਈ ਨਾ ਕੋਈ ਘਟਨਾ ਜ਼ਰੂਰ ਸਾਨੂੰ ਸੁਣਨ ਨੂੰ ਮਿਲਦੀ ਆ। ਇਹੀ ਮੰਦਭਾਗੀ ਘਟਨਾ ਅੱਜ ਜਗਰਾਉਂ ਸ਼ਹਿਰ ਦੇ ਵਿੱਚ ਅਜੀਤ ਨਗਰ ਮੁਹੱਲੇ ਦੇ ਵਿੱਚ ਅੱਜ ਦਿਨ ਚੜ੍ਹਦੇ ਸਾਰ ਚੜ੍ਹਦੇ ਸੂਰਜ ਦੇ ਨਾਲ ਹੀ ਕੰਨਾਂ ਦੇ ਵਿੱਚ ਖਬਰ ਪਈ ਵੀ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ ਦੇ ਜੋ ਨਿਤਨੇਮ ਵਾਲੇ ਗੁਟਕੇ ਨੇ, ਸੋ ਕਿਸੇ ਬਹੁਤ ਹੀ ਭੈੜੀ ਘਟੀਆ ਸੋਚ ਵਾਲੇ ਸ਼ਰਾਰਤੀ ਅਨਸਰ ਨੇ ਜੋ ਗੁਟਕਾ ਸਾਹਿਬ ਦੁਕਾਨ ਤੋਂ ਨਵਾਂ ਲੈ ਕੇ ਖਰੀਦ ਕੇ ਉਸ ਗੁਟਕੇ ਨੂੰ ਪਾੜ ਕੇ ਪੱਤਰਾ ਪੱਤਰਾ ਖਿਲਾਰ ਕੇ ਨਾਲੀਆਂ ਦੇ ਵਿੱਚ, ਰੂੜੀਆਂ ਦੇ ਵਿੱਚ ਸੁੱਟਿਆ ਗਿਆ। ਸੋ ਇਹ ਜਦੋਂ ਸਾਰੀ ਘਟਨਾ ਸ਼ਹਿਰ ਦੇ ਵਿੱਚ ਲੋਕਾਂ ਨੂੰ ਪਤਾ ਲੱਗਿਆ, ਜੰਗਲ ਦੀ ਅੱਗ ਵਾਂਗੂ ਖਬਰ ਸਾਰੀ ਇਹ ਫੈਲ ਗਈ। ਸੋ ਸਮੂਹ ਜਥੇਬੰਦੀਆਂ ਪਹੁੰਚੀਆਂ, ਆ ਕੇ ਸਾਰੀ ਜਾਇਜ਼ਾ ਲਿਆ, ਇਸ ਚੀਜ਼ ਦੀ ਜਾਣਕਾਰੀ ਲਈ ਪਤਾ ਲੱਗਿਆ ਕਿਸੇ ਵੀ ਦੋਸ਼ੀ ਨੂੰ ਹਜੇ ਤੱਕ ਫੜਿਆ ਨਹੀਂ ਗਿਆ। ਸੋ ਅਸੀਂ ਸਮੂਹ ਜਥੇਬੰਦੀਆਂ ਜਗਰਾਉਂ ਅੱਜ ਰੋਡ ਤੇ ਜਾਮ ਲਾ ਕੇ ਬੈਠੀਆਂ ਨੇ, ਸਤਿਨਾਮ ਵਾਹਿਗੁਰੂ ਦਾ ਜਾਪ ਕਰ ਰਹੀਆਂ ਨੇ।
ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਜਗਰਾਉਂ ਦੇ ਵਿੱਚ ਅਜੀਤ ਨਗਰ ਦੇ ਵਿੱਚ ਸ਼ਰਾਰਤੀ ਅਨਸਰਾਂ ਨੇ ਬਹੁਤ ਹੀ ਘਿਨਾਉਣੀ ਹਰਕਤ ਕੀਤੀ ਹੈ। ਗੁਟਕੇ ਸਾਹਿਬ ਦੇ ਅੰਗ ਪਾੜ ਕਰਕੇ ਸੜਕਾਂ ਤੇ ਸੁੱਟੇ ਗਏ ਹਨ। ਇਹ ਸਾਰੀ ਸਾਜ਼ਿਸ਼ ਜਿਹੜੀ ਹੈ ਸਰਕਾਰਾਂ ਦੀ ਹੈ, ਕਿਉਂਕਿ ਜੋ ਸਰਬੱਤ ਖਾਲਸਾ ਸੱਦਿਆ ਜਾ ਰਿਹਾ ਹੈ ਤੇ ਇਸ ਵਾਸਤੇ ਸਰਕਾਰਾਂ ਨੂੰ ਹੁਣ ਬਹੁਤ ਹੀ ਜ਼ਿਆਦਾ ਔਕੜ ਦਾ, ਦੁੱਖ ਦਾ ਸਮਾਂ ਪਿਆ ਹੋਇਆ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਇਹ ਸਰਬੱਤ ਖਾਲਸਾ ਜਿਹੜਾ ਹੈ ਇਹਦੇ ਵਿੱਚ ਲੋਕਾਂ ਨੂੰ ਆਉਣ ਦੇ ਵਿੱਚ ਰੁਕਾਵਟ ਪਾਈ ਜਾਵੇ ਸੰਗਤਾਂ ਨੂੰ, ਤਾਂ ਕਿ ਇੱਥੇ ਸੰਗਤਾਂ ਜਿਹੜੀਆਂ ਬਾਬਾ ਨੌ ਸਿੰਘ ਜੀ ਦੇ ਸਥਾਨ ਤੇ ਇਕੱਠੀਆਂ ਹੋ ਰਹੀਆਂ ਹਨ ਸਰਬੱਤ ਖਾਲਸਾ ਵਾਸਤੇ, ਇਹ ਇਕੱਠੀਆਂ ਨਾ ਹੋਣ। ਇਸ ਵਾਸਤੇ ਥਾਂ ਥਾਂ ਤੇ ਗੁਰਬਾਣੀ ਦੀ ਬੇਅਦਬੀ ਹੋ ਰਹੀ ਹੈ ਤੇ ਪੰਜਾਬ ਦੇ ਵਿੱਚ ਸ਼ਰਾਰਤੀ ਲੋਕ, ਸਰਕਾਰਾਂ ਜਿਹੜੀਆਂ ਅੱਗ ਲਾਉਣਾ ਚਾਹੁੰਦੀਆਂ ਹਨ, ਜੋ ਨੌਜਵਾਨਾਂ ਨੂੰ ਭੜਕਾਉਣਾ ਚਾਹੁੰਦੀਆਂ ਹਨ, ਲੜਾਉਣਾ ਚਾਹੁੰਦੀਆਂ ਹਨ। ਇਸ ਵਾਸਤੇ ਇਹਨਾਂ ਨੂੰ ਸਾਵਧਾਨ ਹੋਣਾ ਚਾਹੀਦਾ ਹੈ।
ਜਗਰਾਉਂ ਤੋਂ ਸਨੀ ਸੂਜਾਪੁਰ ਦੇ ਨਾਲ ਜਸਵੀਰ ਹੇਰਾਂ, ਪਹਿਰੇਦਾਰ ਟੀਵੀ।